ਤਾਂ ਪੰਜਾਬ ਦੇ ਵਿੱਚ ਪੜ੍ਹਦੇ ਸਕੂਲੀ ਵਿਦਿਆਰਥੀਆਂ ਲਈ ਇੱਕ ਵੱਡੀ ਖਬਰ ਦਾ ਜ਼ਿਕਰ ਕਰ ਲਿਆ। ਹੁਣ ਅ, ਸਕੂਲ ਦੇ ਆਲੇ ਦੁਆਲੇ ਐਨਰਜੀ Drink ਬੱਚਿਆਂ ਨੂੰ ਨਹੀਂ ਮਿਲੇਗੀ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਸਕੂਲ ਦੇ ਆਸੇ-ਪਾਸੇ, ਯਾਨੀ ਕਿ ਪੰਜ ਸੌ ਮੀਟਰ ਦੇ ਘੇਰੇ ਦੇ ਵਿੱਚ ਕੋਈ ਵੀ ਐਨਰਜੀ ਡਰਿੰਕਸ ਦੀ ਜਿਹੜੀ ਵਿਕਰੀ ਹੈ ਉਹ ਨਹੀਂ ਕਰ ਸਕਦਾ, ਕਿਉਂਕਿ ਅ, ਮੰਨਣਾ ਹੈ ਕਿ ਐਨਰਜੀ ਡਰਿੰਕਸ ਦੇ ਵਿੱਚ ਕੈਫੀਨ ਹੁੰਦਾ ਹੈ, ਜੋ ਕਿ ਬੱਚਿਆਂ ਦੀ ਸਿਹਤ ਲਈ ਬੜਾ ਹਾਨੀਕਾਰਕ ਹੁੰਦਾ ਹੈ। ਕਿਤੇ ਨਾ ਕਿਤੇ ਦਿਮਾਗ ਦੇ ਜਿਹੜੇ ਸੈੱਲ ਨੇ ਕਮਜ਼ੋਰ ਹੁੰਦੇ ਨੇ। ਤਾਂ ਇਹ ਫੈਸਲਾ ਜਿਹੜਾ ਅ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਲਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਐਨਰਜੀ ਡਰਿੰਕਸ ਪੀਣ ਦੇ ਕਾਰਨ ਬੱਚਿਆਂ ਦੇ ਦਿਮਾਗ ਦੇ ਸੈੱਲ ਨੇ ਜਿਹੜੇ ਡੈਮੇਜ ਹੁੰਦੇ ਨੇ ਤੇ ਵੱਡੇ ਪੱਧਰ ਦੇ ਉੱਤੇ ਉਹ ਸਫਲਤਾ ਹਾਸਲ ਨਹੀਂ ਕਰ ਸਕਦੇ। ਉਹਨਾਂ ਦੇ ਟੀਚੇ ਤੱਕ ਉਹਨਾਂ ਨੂੰ ਵਧਣ ਲਈ ਰੋਕਿਆ ਜਾਂਦਾ ਐਨਰਜੀ ਡਰਿੰਕਸ ਕਾਰਨ। ਅ, ਤਾਂ ਬਿਲਕੁਲ ਜਿਹੜਾ ਵੀ ਵਿਕਰੇਤਾ ਸਕੂਲ ਦੇ ਆਸੇ-ਪਾਸੇ ਪੰਜ ਸੌ ਮੀਟਰ ਘੇਰੇ ਦੇ ਵਿੱਚ ਐਨਰਜੀ Drink ਵੇਚਦਾ ਫੜਿਆ ਗਿਆ ਤਾਂ ਉਸ ਨੂੰ ਅ, ਜੇਲ੍ਹ ਹੋ ਸਕਦੀ ਹੈ ਤੇ ਇਸ ਦੇ ਨਾਲ ਹੀ ਲੱਖਾਂ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਤਾਂ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਹੁਣ ਬੱਚਿਆਂ ਦੀ ਸਿਹਤ ਨਾਲ, ਬੱਚਿਆਂ ਦੇ ਭਵਿੱਖ ਦੇ ਨਾਲ ਅ, ਕਿਸੇ ਕਿਸਮ ਦੀ ਵੀ ਬਦਤਮੀਜ਼ੀ ਬਰਦਾਸ਼ਤ ਨਹੀਂ ਕੀਤੀ ਜਾਏਗੀ।